ਮੈਂ ਆ ਰਣਜੀਤ ਕੌਰ, ਤੁਹਾਡੇ ਨਾਲ ਵਲੌਗ ਜਿਹੜਾ ਹੈਗਾ ਸਟਾਰਟ ਕਰਨ ਲੱਗੀ ਹੈਗੀ ਆ। ਤੇ ਅੱਜ ਜੀ ਆਪਾਂ ਕੁਝ ਨਵਾਂ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਚਲੋ ਆਪਾਂ ਸਕਿਨ ਕੇਅਰ ਰੂਟੀਨ ਜਿਹੜੀ ਹੁੰਦੀ ਆ, ਹੇਅਰ ਕੇਅਰ ਦੀ ਰੂਟੀਨ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ ਆ ਡੇਲੀ। ਤੇ ਆਪਾਂ ਅੱਜ ਤੁਹਾਡੇ ਲਈ ਇੱਕ ਨਵਾਂ ਜਿਹਾ ਵਲੌਗ ਲੈ ਕੇ ਆਏ ਹੈਗੇ ਆ। ਕਦੀ ਕਦੀ ਕਹਿੰਦੇ ਹੈਗੇ ਕਿ ਆਪਾਂ ਨੂੰ ਵੀ ਕੁਝ ਆਪਣੀ ਲਾਈਫ ਦੇ ਵਿੱਚ ਚੇਂਜ ਕਰਨਾ ਚਾਹੀਦਾ ਹੈਗਾ ਤੇ ਆਪਾਂ ਵੀ ਕੁਝ ਆਪਣੇ ਵਿੱਚ ਚੇਂਜ ਐਕਟੀਵਿਟੀ ਜਿਹੜੀ ਹੈਗੀ ਆ ਉਹ ਲੈ ਕੇ ਆਏ ਹੈਗੇ ਆ। ਮੈਂ ਨਾ ਸੁਬਾਹ ਦੀ ਬੈਠੀ ਆ, ਅੱਜ ਇਕੱਲੀ ਹਾਂ ਘਰੇ ਤੇ ਬਹੁਤ ਜ਼ਿਆਦਾ ਬੋਰ ਹੋ ਹੁੰਦੀ ਪਈ ਸੀਗੀ। ਕੋਲੇ ਕੋਈ ਵੀ ਮਾਈਕ ਨਹੀਂ ਹੈਗਾ ਤੇ ਮੈਂ ਮਾਈਕ ਦੇ ਨਾਲ ਨਹੀਂ ਵੀਡੀਓ ਸ਼ੂਟ ਕਰਦੀ ਹੈਗੀ। ਮੈਂ ਬਸ ਆਲਰੇਡੀ ਸਿੰਪਲ ਵੀਡੀਓ ਜਿਹੜੀ ਹੈਗੀ ਉਹ ਸ਼ੂਟ ਕਰਦੀ ਹੈਗੀ ਆ। ਤੇ ਨਾ ਹੀ ਕੋਈ ਮੇਰੇ ਕੋਲ ਇਹ ਵਧੀਆ ਕੁਆਲਿਟੀ ਦੇ ਟ੍ਰਾਈਪੋਡ ਨੇ, ਨਾ ਹੀ ਵਧੀਆ ਕੁਆਲਿਟੀ ਦਾ ਮੇਰੇ ਕੋਲ ਕੁਛ ਵੀ ਨਹੀਂ ਹੈਗਾ ਹੈਗਾ ਬਸ ਓਨਲੀ ਕਿ ਮੇਰਾ ਜਜ਼ਬਾਤ ਜਿਹੜੇ ਨੇ ਉਹੀ ਵਧੀਆ ਕੁਆਲਿਟੀ ਦੇ ਨੇ ਤੇ ਮੈਂ ਇਹਨਾਂ 'ਤੇ ਆਪਣੇ 'ਤੇ ਕਾਬੂ ਪਾਉਂਦੀ ਹੁੰਦੀ ਹਾਂ। ਤੇ ਲਾ ਲਓ ਕਿ ਹੋਰ ਜਿਹੜੇ ਨੈਗੇਟਿਵ, ਜਿਨ੍ਹਾਂ ਨੇ ਨੈਗੇਟਿਵ ਸੋਚਣਾ ਹੁੰਦਾ ਉਹ ਸੋਚ ਹੀ ਲੈਂਦੇ ਨੇ ਕਿਸੇ ਬੰਦੇ ਬਾਰੇ, ਹੈ ਨਾ। ਜਿਨ੍ਹਾਂ ਦੀ ਥਿੰਕਿੰਗ ਹੀ ਇਹੀ ਆ ਕਿ ਹਾਂ ਵੀ ਇਹ ਬੰਦਾ ਨੈਗੇਟਿਵ ਹੈ ਤੇ ਬਸ ਨੈਗੇਟਿਵ ਹੀ ਹੀ ਰਹਿ ਸਕਦਾ ਹੈਗਾ। ਕਦੇ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਤੁਸੀਂ ਨੈਗੇਟਿਵ ਤੁਸੀਂ ਨੈਗੇਟਿਵ ਨਹੀਂ ਰਹਿ ਸਕਦੇ ਹੈਗੇ। ਮੇਰੇ ਹਸਬੈਂਡ ਦੀ ਕਾਲ ਵਿੱਚ ਆ ਗਈ ਸੀਗੀ ਤੇ ਸੌਰੀ ਇਸ ਲਈ। ਤੇ ਹਾਂਜੀ, ਆਪਾਂ ਚਲੋ ਜੀ ਵੀਡੀਓ ਦਾ ਇੱਥੇ ਹੀ ਕਰਦੇ ਆ ਐਂਡ। ਤੇ ਜਿਨ੍ਹਾਂ ਜਿਨ੍ਹਾਂ ਨੂੰ ਮੇਰੀ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ ਤੇ ਪਲੀਜ਼ ਜ਼ਰੂਰ ਚੈਨਲ ਨੂੰ ਕਰ ਲਿਓ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਬੈਠੇ ਸੀਗੇ, ਬੋਰ ਹੁੰਦੇ ਪਏ ਸੀ। ਆਪਾਂ ਸੋਚਿਆ ਕਿ ਕਿਉਂ ਨਾ ਅੱਜ ਤੁਹਾਡੇ ਲਈ ਵੀ ਇੱਕ ਸਪੈਸ਼ਲ ਜਿਹਾ ਸੰਡੇ ਦਾ ਵਲੌਗ ਲੈ ਕੇ ਆਈਏ ਤੇ ਆਪਾਂ ਆ ਗਏ ਜੀ ਤੁਹਾਡੇ ਰੂਬਰੂ। ਹੈਲੋ ਜੀ, welcome ਜੀ ਤੁਹਾਡਾ ਆਪਣੇ YouTube channel Dhaliwal family vlog ਵਿੱਚ। ਹੋਰ ਜੀ ਤੁਸੀਂ ਸਾਰੇ ਜਣੇ ਕਿਵੇਂ ਹੋ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਜੀ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਲੱਗੇ ਹੈਗੇ ਆ, ਇਹ ਸਾਰਿਆਂ ਦੀ ਐਗਜ਼ੈਕਟਲੀ ਲਾਈਫ ਜਿਹੜੀ ਹੈਗੀ ਆ ਬਹੁਤ ਨੈਗੇਟਿਵ ਪੋਜ਼ਿਟਿਵਿਟੀ ਆਉਂਦੀ ਰਹਿੰਦੀ ਆ, ਲੜਾਈਆਂ ਝਗੜੇ ਲਾਈਫ ਦੇ ਵਿੱਚ ਬਹੁਤ ਕੁਝ ਹੁੰਦਾ ਰਹਿੰਦਾ ਆ। ਆਪਾਂ ਅੱਜ ਉਹਦੇ ਰਿਲੇਟਡ ਹੀ ਤੁਹਾਡੇ ਲਈ ਵਲੌਗ ਲੈ ਕੇ ਆਏ ਹੈਗੇ ਆ। ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਾਂ ਲੈ ਕੇ ਆਏ ਹਾਂ ਇੱਕ potive ਵਲੌਗ, ਆਪਾਂ potive ਕਿਵੇਂ ਰਹਿ ਸਕਦੇ ਹੈਗੇ ਆ ਸਾਰੀ ਲਾਈਫ। ਤੇ ਅੱਜ ਮੈਂ ਇਕੱਲੀ ਘਰੇ ਤੇ ਬਹੁਤ ਜ਼ਿਆਦਾ ਬੋਰ ਹੁੰਦੀ ਪਈ ਸੀ ਕਿਉਂਕਿ ਮੇਰੀ ਬੇਟੀ ਵੀ ਨਹੀਂ ਘਰੇ ਹੈਗੀ ਤੇ ਮੇਰੀ ਫੈਮਿਲੀ ਵੀ ਜਿਹੜੀ ਹੈਗੀ ਆ ਉਹ ਵੀ ਕਿਸੇ ਇਨਵੀਟੇਸ਼ਨ ਤੇ ਗਈ ਹੋਈ ਆ। ਆਪਾਂ ਸੀਗੇ ਇਕੱਲੇ ਘਰੇ ਤਾਂ ਆਪਾਂ ਸੋਚਿਆ ਕਿ ਕਿਉਂ ਨਾ ਤੁਹਾਡੇ ਲਈ ਇੱਕ ਛੋਟਾ ਜਿਹਾ ਵਲੌਗ ਜਿਹੜਾ ਹੈਗਾ ਲੈ ਕੇ ਆਈਏ। ਆਪਾਂ ਸੁਬਾਹ ਹੀ ਆਪਣੀ ਜਿਹੜੀ ਸੁਬਾਹ ਦੀ ਰੂਟੀਨ ਆ, ਪੇਂਡੂ ਲਾਈਫ ਕੀ ਹੁੰਦੀ ਆ, ਤੇ ਆਪਾਂ ਤੁਹਾਡੇ ਨਾਲ ਇਹਦੇ ਨਾਲ ਜਿਹੜਾ ਹੈਗਾ ਪੋਜ਼ਿਟਿਵਿਟੀ ਦੇ ਵਿੱਚ ਕਿਵੇਂ ਰਹਿ ਸਕਦੇ ਹੈਗੇ ਆ, ਆਪਾਂ ਤੁਹਾਡੇ ਲਈ ਇਹ ਜਿਹੜਾ ਹੈਗਾ ਵੀਡੀਓ ਤਾਂ ਲੈ ਕੇ ਆਏ ਹੈਗੇ ਆ।
ਤੇ ਆਪਾਂ ਦਿਨ ਵਿੱਚ ਕਿਵੇਂ potive ਰਹਿਣਾ ਹੈਗਾ ਪੇਂਡੂ ਲਾਈਫ ਦੇ ਵਿੱਚ। ਚਲੋ ਲਾ ਲਓ ਆਪਾਂ ਸੁਬਾਹ ਉੱਠਦੇ ਹਾਂ, ਇਸ਼ਨਾਨ ਪਾਣੀ ਕਰਦੇ ਹਾਂ, ਆਪਣੇ ਪਾਠ ਪੂਜਾ ਕਰਦੇ ਹਾਂ। ਇਹ ਹਰ ਇੱਕ ਘਰ ਦੇ ਵਿੱਚ ਹਰ ਇੱਕ ਇਸਤਰੀ ਦੀ ਆਦਤ ਹੁੰਦੀ ਆ, ਹੈ ਨਾ। ਤੇ ਹਰ ਕੋਈ ਹਰ ਕੋਈ ਲੇਡੀ ਚਾਹੁੰਦੀ ਹੈ ਕਿ ਮੇਰਾ ਜਿਹੜਾ ਘਰ ਆ ਉਹ ਵਧੀਆ, ਸਾਫ਼ ਸੁਥਰਾ ਤੇ ਹਮੇਸ਼ਾ ਹੀ ਕਲੀਨ ਰਵੇ। ਤੇ ਇਸ ਦੇ ਨਾਲ ਉਹ ਵੀ ਚਾਹੁੰਦੀ ਹੈ ਕਿ ਮੇਰੀ ਲਾਈਫ ਜਿਹੜੀ ਹੈਗੀ ਆ ਬਿਲਕੁਲ ਕਿ ਬੜੀ ਸੋਹਣੀ ਜਿਹੀ ਤੇ ਬੜੀ ਸਿੰਪਲ ਜਿਹੀ ਲਾਈਫ ਹੋਵੇ, ਹੈ ਨਾ। ਇਹ ਹਰ ਇੱਕ ਲੇਡੀ ਦਾ ਸੁਪਨਾ ਹੁੰਦਾ ਹੈ, ਮੇਰੇ ਬੱਚੇ ਜਿਹੜੇ ਹੈਗੇ ਮੇਰੇ ਰਿਸਪੈਕਟ ਕਰਨ, ਮੇਰੇ ਹਸਬੈਂਡ ਮੇਰੇ ਰਿਸਪੈਕਟ ਕਰਨ ਤੇ ਮੇਰੀ ਫੈਮਿਲੀ ਜਿਹੜੀ ਹੈਗੀ ਮੇਰੀ ਰਿਸਪੈਕਟ ਕਰੇ, ਹੈ ਨਾ। ਤੇ ਹਰ ਇੱਕ ਫੈਮਿਲੀ ਦਾ, ਹਰ ਇੱਕ ਲੇਡੀ ਦਾ ਰੀਝਾਂ ਭਰਿਆ ਜਿਹੜਾ ਦਿਨ ਆ ਨਾ, ਉਹ ਹਰ ਇੱਕ ਉਹ ਸੋਚ ਕੇ ਚੜ੍ਹਦੀ ਆ, ਹੈ ਨਾ। ਤੇ ਬਹੁਤ ਕੁਝ ਸੁਬਾਹ ਸੋਚਦੀ ਆ ਕਿ ਕਈ ਭੈਣਾਂ ਤਾਂ ਸੋਚਦੀਆਂ ਨੇ ਤੇ ਕਈ ਭੈਣਾਂ ਮੇਰੇ ਵਰਗੇ ਜਿਹੜੇ ਹੈਗੇ ਬਿਲਕੁਲ ਨਹੀਂ ਸੋਚਦੀਆਂ ਕਿ ਅੱਜ ਕੀ ਕਰਨਾ ਹੈ, ਕੀ ਨਹੀਂ ਕਰਨਾ। ਜਿਸ ਤਰ੍ਹਾਂ ਹੁਣ ਮੇਰਾ ਸਵੇਰੇ ਸਵੇਰੇ ਏਮ ਸੀਗਾ ਕਿ ਮੈਂ ਸਵੇਰੇ ਉੱਠਾਂ, ਉੱਠ ਕੇ ਤੇ ਮੇਰੀ ਬੇਟੀ ਕਿਉਂਕਿ ਮੇਰੇ ਨਾਲ ਪਈ ਹੁੰਦੀ ਆ, ਛੋਟੀ ਆ ਜੇ ਚਲੋ ਨਹੀਂ ਉੱਠਣ ਦਿੰਦੀ ਹੈਗੀ ਆਪਾਂ ਨੂੰ। ਤੇ ਥੋੜ੍ਹਾ ਸਮਾਂ ਆ, ਚਲੋ ਕੋਈ ਗੱਲ ਨਹੀਂ, ਜਦੋਂ ਵੱਡੀ ਹੋ ਗਈ ਤਾਂ ਫਿਰ ਤਾਂ ਆਪਾਂ ਵੀ ਉੱਠ ਹੀ ਜਾਇਆ ਕਰਨਾ। ਤੇ ਕਿਉਂਕਿ ਆਪਾਂ ਨੂੰ ਸ਼ੁਰੂ ਤੋਂ ਆਦਤ ਆ ਕਿ ਆਪਾਂ ਸੁਬਾਹ ਸੁਬਾਹ ਮੋਰਨਿੰਗ ਟਾਈਮ ਉੱਠ ਜਾਂਦੇ ਹੈਗੇ ਆ, ਤੇ ਜਦੋਂ ਆਪਾਂ ਥੋੜ੍ਹੇ ਠੀਕ ਨਹੀਂ ਹੁੰਦੇ ਹੈਗੇ ਤੇ ਆਪਣੇ ਕੋਲੋਂ ਨਹੀਂ ਉੱਠਿਆ ਜਾਂਦਾ ਹੈਗਾ, ਹੈ ਨਾ, ਤੇ ਆਪਣਾ ਉਸ ਦਿਨ ਜਿਹੜਾ ਦਿਨ ਆ ਉਹ ਕਿਸ ਤਰ੍ਹਾਂ ਦਾ ਲੰਘਦਾ ਹੈਗਾ ਆ। ਤੇ ਉਸ ਦਿਨ ਨੂੰ ਆਪਾਂ ਕਿ ਕਿਸ ਤਰ੍ਹਾਂ ਵਧੀਆ ਬਣਾ ਸਕਦੇ ਹਾਂ ਕਿ ਜਦੋਂ ਆਪਾਂ ਕਹਿੰਦੇ ਹਾਂ ਕਿ ਹਾਂ ਇਹ ਆਪਣਾ ਦਿਨ ਆ ਬੋਰ ਆ, ਤੇ ਆਪਾਂ ਕਿਸ ਤਰ੍ਹਾਂ ਆਪਣੇ 'ਚ ਕਿ ਇੱਕ ਭਰਪੂਰ ਜਿਹੀ ਐਨਰਜੀ ਕਿਵੇਂ ਲੈ ਕੇ ਆਈਏ, ਹੈ ਨਾ। ਤੇ ਅੱਜ ਮੈਂ ਵੀ ਸਵੇਰ ਦੀ ਬੋਰ ਹੋਈ ਜਾ ਰਹੀ ਸੀਗੀ, ਕੰਮ ਧੰਦੇ ਸਾਰੇ ਘਰ ਦੇ ਕਰ ਲਏ ਸੀਗੇ ਤੇ ਆਪਣੇ ਭਾਂਡਾ ਛੰਨਾ ਜਿਹੜਾ ਸਾਰਾ ਹੀ ਸਾਫ਼ ਸੁਥਰਾ ਕਰ ਲਿਆ ਸੀਗਾ, ਘਰ ਵੀ ਸਾਫ਼ ਸੁਥਰਾ ਕਰ ਲਿਆ ਤੇ ਆਪਣੇ ਆਪ ਨੂੰ ਹੀ ਆਪਣੇ ਆਪ ਨੂੰ ਤਾਂ ਮੈਂ ਸੁਬਾਹ ਹੀ ਜਦੋਂ ਮੇਰੀ ਫੈਮਿਲੀ ਇੱਥੇ ਸੀ ਉਦੋਂ ਹੀ ਸਾਫ਼ ਸੁਥਰਾ ਕਰ ਲਿਆ ਸੀਗਾ ਤੇ ਨਹਾ ਲਿਆ ਸੀਗਾ ਆਪਾਂ। ਤੇ ਸੋਹਣੇ ਸੋਹਣੇ ਜਿਹੜੇ ਕੱਪੜੇ ਆ, ਤੁਹਾਨੂੰ ਪਤਾ ਹੀ ਹੈ ਕਿ ਵਾਹਿਗੁਰੂ ਨੇ ਜੋ ਵੀ ਆਪਾਂ ਨੂੰ ਦਿੱਤਾ ਹੈ ਬਹੁਤ ਵਧੀਆ ਦਿੱਤਾ, ਬਹੁਤ ਵਧੀਆ ਬਖਸ਼ਿਸ਼ ਕੀਤੀ ਹੈਗੀ ਆ। ਤੇ ਇਸ ਦੇ ਨਾਲ ਹੀ ਆਪਣੀ ਜਿਹੜੀ ਦਿਨ ਦੀ ਸ਼ੁਰੂਆਤ ਹੋਈ ਸੀਗੀ। ਤੇ ਆਪਾਂ ਸੋਚਿਆ ਕਿ ਸਾਰੇ ਦਿਨ, ਹੈ ਨਾ, ਕਿ ਆਪਾਂ ਲਾ ਲਓ ਜਦੋਂ ਇਕੱਲੇ ਘਰ ਦੇ ਵਿੱਚ ਹੁੰਦੇ ਹਾਂ, ਇੱਕ ਲੇਡੀ ਆ ਇਕੱਲੀ ਘਰ ਦੇ ਵਿੱਚ ਹੋਵੇ ਤੇ ਉਹ ਸਾਰਾ ਦਿਨ ਕੀ ਕਰ ਸਕਦੀ ਹੈ ਤੇ ਕਿਸ ਤਰ੍ਹਾਂ ਐਨਰਜੀ ਭਰਿਆ ਜਿਹੜਾ ਦਿਨ ਆ ਉਹ ਕਿਸ ਤਰ੍ਹਾਂ ਜੀ ਸਕਦੀ ਹੈਗੀ ਆ। ਤੇ ਲਾ ਲਓ ਆਪਾਂ ਨੂੰ ਕੋਈ ਸੌ ਕੰਮ ਧੰਦੇ ਹੁੰਦੇ ਨੇ, ਉਹਨਾਂ ਕੰਮ ਧੰਦੇ ਤੋਂ ਇਲਾਵਾ ਵੀ ਆਪਣੀ ਇੱਕ ਲਾਈਫ ਆ ਤੇ ਜਿਸ ਨੂੰ ਆਪਾਂ ਕੀ ਪੋਜ਼ੀਟਿਵਿਟੀ ਦੇ ਵਿੱਚ ਜੀਣਾ ਹੈਗਾ ਆ। ਤੇ ਮੈਂ ਸੁਬਾਹ ਉੱਠੀ ਤੇ ਨਹਾਤੇ, ਆਪਾਂ ਨਹਾ ਧੋ ਲਿਆ ਦੋਨਾਂ ਮਾਵਾਂ ਧੀਆਂ ਨੇ, ਤੇ ਚਲੋ ਆਪਾਂ ਉਸਨੂੰ ਰੈਡੀ ਕੀਤਾ ਤੇ ਚਲੋ ਉਹ ਗੋਇੰਗ ਔਨ ਕਿ ਉਹ ਵੀ ਚਲੇ ਗਈ ਜਿੱਥੇ ਉਹਨਾਂ ਨੇ ਇਨਵੀਟੇਸ਼ਨ 'ਤੇ ਜਾਣਾ ਸੀ, ਉਹ ਵੀ ਚਲੇ ਗਏ। ਤੇ ਪਿੱਛੋਂ ਆਪਾਂ ਰਹਿ ਗਏ ਜੀ ਇਕੱਲੇ, ਤੇ ਕਿਉਂਕਿ ਆਪਣਾ ਜਾਣ ਦਾ ਦਿਲ ਨਹੀਂ ਸੀਗਾ ਕਰਦਾ ਹੈਗਾ ਤੇ ਆਪਾਂ ਨਹੀਂ ਗਏ ਹੈਗੇ। ਤੇ ਅੱਜ ਮੈਂ ਸੋਚਿਆ ਮੈਂ ਨਾ ਸਾਰੇ ਦਿਨ ਬੋਰ ਹੋਈ ਜਾ ਰਹੀ ਸੀ ਕਿਉਂਕਿ ਮੇਰੀ ਬੇਟੀ ਅੱਗੇ ਬਹੁਤ ਟਾਈਮ ਜਲਦੀ ਆ ਜਾਂਦੀ ਹੈਗੀ ਤੇ ਕਿ ਅੱਜ ਲਾ ਲਓ ਕੰਮ ਧੰਦੇ ਆਪਾਂ ਕਰਦੇ ਹੁੰਦੇ ਹਾਂ ਤੇ ਉਹ ਉੱਠ ਵੀ ਜਾਂ ਆ ਵੀ ਜਾਂਦੀ ਹੈਗੀ ਆ ਸਕੂਲ ਤੋਂ। ਤੇ ਫਿਰ ਜੇ ਅਸੀਂ ਐਨਰਜੀ ਦੇ ਨਾਲ, ਹੈ ਨਾ, ਤੇ ਆਪਾਂ ਕਈ ਕੰਮ ਧੰਦੇ ਜਿਹੜੇ ਹੁੰਦੇ ਉਦੋਂ ਤੇ ਆਪਾਂ ਕਰ ਲੈਂਦੇ ਹਾਂ ਕਿ ਹਾਂ ਆਪਣੀ ਬੇਟੀ ਆਉਣ ਵਾਲੀ ਆ ਜਾਂ ਆਪਣੇ ਸਕੂਲ ਤੋਂ ਬੱਚੇ ਆਉਣ ਵਾਲੇ ਹੈਗੇ ਨੇ, ਆਪਾਂ ਆਹ ਕੰਮ ਕਰਨੇ ਆ, ਉਹ ਕੰਮ ਕਰਨੇ ਆ, ਆਪਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਇਹ ਕੰਮ ਕਰ ਲਈਏ। ਜੇ ਆਪਾਂ ਆਪਣਾ ਟਾਰਗੇਟ ਰੱਖੀਏ ਤਾਂ ਇਹ ਆਪਣੇ ਕੰਮ ਤਾਂ ਹੀ ਕੰਪਲੀਟ ਹੁੰਦੇ ਜੇ ਆਪਾਂ ਆਪਣਾ ਟਾਰਗੇਟ ਰੱਖੀਏ ਤਾਂ।
ਹੈ ਨਾ। ਮੈਂ ਸੁਬਾਹ ਪਤਾ ਕੀ ਕਰਦੀ ਹੁੰਦੀ ਹਾਂ, ਐਨਰਜੀ ਭਰਿਆ ਜੀਵਨ ਮੈਂ ਕਿਵੇਂ ਬਤੀਤ ਕਰਦੀ ਹੈਗੀ ਹਾਂ। ਸਾਰੇ ਦਿਨ ਜੇ ਜਦੋਂ ਮੈਂ ਸੁਬਾਹ ਉੱਠਦੀ ਹਾਂ ਨਾ, ਸੁਬਾਹ ਉੱਠ ਕੇ ਮੈਂ ਤਿੰਨ ਤੋਂ ਚਾਰ ਗੱਲਾਂ ਸੋਚਣੀਆਂ ਹੁੰਦੀਆਂ, ਇਹ ਮੇਰਾ ਹਮੇਸ਼ਾ ਦਾ ਰੂਟੀਨ ਹੈਗਾ ਹੈ ਕਿ ਮੈਂ ਸੋਚਣੀਆਂ ਹੀ ਸੋਚਣੀਆਂ। ਸੁਬਾਹ ਜਦੋਂ ਵੀ ਮੈਂ ਉੱਠਦੀ ਹਾਂ, ਲਾ ਲਓ ਜਿਸ ਦਿਨ ਮੈਂ ਲੇਟ ਉੱਠਦੀ ਹਾਂ, ਮੇਰੇ ਬੱਚੇ ਮੇਰੇ ਨਾਲ ਹੁੰਦੇ ਨੇ, ਸੁੱਤੇ ਪਏ ਹੁੰਦੇ ਨੇ, ਅਤੇ ਮੈਂ ਕਿਸ ਤਰ੍ਹਾਂ ਆਪਣਾ ਜਿਹੜਾ ਹੈਗਾ ਆ ਐਨਰਜੀ ਭਰਿਆ ਜਿਹੜਾ ਡੇ ਆ ਉਹ ਮੈਂ ਕਿਸ ਤਰ੍ਹਾਂ ਬਤੀਤ ਕਰਦੀ ਹੈਗੀ ਹਾਂ। ਜੋ ਵੀ ਮੈਂ ਆਪਣੇ ਕੰਮ ਸੋਚਿਆ ਹੁੰਦਾ ਹੈ ਕਿ ਮੈਂ ਅੱਜ ਆਹ ਵਾਲਾ ਕੰਮ ਕਰਨਾ ਹੈ, ਅਤੇ ਉਹ ਮੈਂ ਪਹਿਲੇ ਦਿਨ ਤੋਂ ਹੀ ਉਹਦੀ ਜਿਹੜੀ ਹੈਗੀ ਆ ਸਟਾਰਟਿੰਗ ਜਿਹੜੀ ਹੈਗੀ ਉਹ ਮੈਂ ਕਰ ਲੈਂਦੀ ਹੁੰਦੀ। ਪਹਿਲਾਂ ਮੈਂ ਤਿਆਰੀ ਕਰਕੇ ਰੱਖ ਲੈਂਦੀ ਹੁੰਦੀ ਕਿ ਮੈਂ ਸੁਬਾਹ ਆਹ ਵਾਲਾ ਕੰਮ ਕਰਨਾ ਹੈਗਾ ਹੈ, ਅਤੇ ਇਸ ਦੇ ਨਾਲ ਹੀ ਮੇਰੇ ਦਿਨ ਦੀ ਸ਼ੁਰੂਆਤ ਹੁੰਦੀ ਆ। ਅਤੇ ਮੈਂ ਜਦੋਂ ਸੁਬਾਹ ਉੱਠਦੇ ਹਾਂ, ਉੱਠ ਕੇ ਇਸ਼ਨਾਨ ਕਰੀਦਾ ਆ, ਪਹਿਲਾਂ ਸਭ ਤੋਂ ਉੱਠ ਕੇ ਮੈਂ ਇੱਕ ਟੈਬਲੇਟ ਲੈਂਦੀ ਹੈਗੀ ਆ। ਟੈਬਲੇਟ ਲੈ ਕੇ ਅਤੇ ਫਿਰ ਜੀ ਮੈਂ ਕੀ ਤੁਹਾਨੂੰ ਪਤਾ ਕਿ ਦਵਾਈਆਂ ਤੋਂ ਬਿਨਾਂ ਵੀ ਨਹੀਂ ਕੋਈ ਜ਼ਿੰਦਗੀ ਹੈਗੀ ਆਪਣੀ, ਦਵਾਈਆਂ ਦੇ ਨਾਲ ਹੀ ਜਿਹੜੀ ਜ਼ਿੰਦਗੀ ਆਪਣੀ ਚੱਲਦੀ ਹੈਗੀ ਆ। ਅਤੇ ਲਾ ਲਓ ਜਿਹੜੀਆਂ ਦਵਾਈਆਂ ਨੇ ਆਪਾਂ ਨੂੰ ਜਿਹੜੀਆਂ ਰੈਗੂਲਰ ਆਪਣਾ ਆਪਣਾ ਲਾਈਫ ਦੇ ਵਿੱਚ ਆਪਾਂ ਲੈਣੀਆਂ ਹੁੰਦੀਆਂ, ਅਤੇ ਆਪਾਂ ਲੈ ਕੇ ਸਭ ਤੋਂ ਪਹਿਲਾਂ ਇਹ ਆਪਣੀ ਰੂਟੀਨ ਹੈਗੀ, ਇਹ ਆਪਣੀ ਖੁਰਾਕ ਹੈਗੀ ਆ, ਅਤੇ ਮੈਂ ਪਹਿਲਾਂ ਇਹ ਲੈਂਦੀ ਹੈਗੀ ਆ। ਅਤੇ ਫਿਰ ਜੀ ਮੈਂ ਸੁਬਾਹ ਸੁਬਾਹ ਫਿਰ ਮੈਂ ਇਸ਼ਨਾਨ ਪਾਣੀ ਕਰਦੀ ਹਾਂ, ਉਸ ਤੋਂ ਅੱਧਾ ਘੰਟਾ ਬਾਅਦ ਫਿਰ ਮੈਂ ਚਾਹ, ਕੌਫੀ, ਜੋ ਵੀ ਕੁਛ ਦੁੱਧ ਵਗੈਰਾ ਲੈਣਾ ਹੁੰਦਾ ਮੈਂ ਲੈ ਲੈਂਦੀ ਹੁੰਦੀ ਹਾਂ, ਅਤੇ ਆਪਣੀ ਬੇਟੀ ਨੂੰ ਵੀ ਫਿਰ ਉਦੋਂ ਹੀ ਦਿੰਦੀ ਹੁੰਦੀ ਹਾਂ। ਫਿਰ ਉਸ ਤੋਂ ਬਾਅਦ ਹੁੰਦਾ ਕਿ ਮੇਰਾ ਉਸਦਾ ਟਿਫਨ ਰੈਡੀ ਕਰਨਾ, ਅਤੇ ਉਸ ਤੋਂ ਬਾਅਦ ਉਸਨੂੰ ਰੈਡੀ ਕਰਨਾ। ਉਸ ਤੋਂ ਬਾਅਦ ਨੌ ਸਵਾ ਨੌ ਮੈਂ ਉਸਨੂੰ ਚੜ੍ਹਾ ਕੇ ਆ ਜਾਂਦੀ ਹਾਂ। ਅਤੇ ਫਿਰ ਮੈਂ ਆਪਣੇ ਜਿਹੜੇ ਡੈਨ ਜਿਸ ਤਰ੍ਹਾਂ ਹੁਣ ਉਸਦੇ ਕੱਪੜੇ ਵਾਸ਼ ਕਰਨੇ, ਆਪਣੇ ਕੱਪੜੇ ਵਾਸ਼ ਕਰਨੇ, ਅਤੇ ਜਿਹੜੇ ਹੋਰ ਘਰ ਦੇ ਵੀ ਕਈ ਕੰਮ ਧੰਦੇ ਹੁੰਦੇ ਨੇ ਅਤੇ ਬਾਹਰ ਦੇ ਵੀ ਆਪਣੇ ਜਿਹੜੇ ਕਈ ਕੰਮ ਧੰਦੇ ਹੁੰਦੇ ਨੇ ਮੇਰੀ ਬੇਟੀ ਦੇ ਰਿਲੇਟਡ, ਅਤੇ ਮੈਂ ਉਹ ਵੀ ਜਿਹੜੇ ਹੈਗੇ ਨੇ ਉਹਨਾਂ ਦਾ ਮੈਂ ਇੱਕ ਟਾਰਗੇਟ ਰੱਖਿਆ ਹੁੰਦਾ ਹੈ, ਅਤੇ ਉਸ ਨੂੰ ਮੈਂ ਜਿਹੜਾ ਹੈਗਾ ਆ ਕਿ ਪਹਿਲਾਂ ਮੈਂ ਆਪਣਾ ਟਾਰਗੇਟ ਮਿੱਥ ਲੈਂਦੀ ਹੁੰਦੀ ਹਾਂ ਕਿ ਅੱਜ ਮੈਂ ਆਹ ਵਾਲਾ ਕਰਨਾ ਹੈ। ਜੇ ਲਾ ਲਓ ਮੈਂ ਕਿਸੇ ਦਿਨ ਕਿ ਆਪਣੀ ਬੇਟੀ ਤੋਂ ਹੈ ਨਾ ਜਲਦੀ ਫਰੀ ਹੋ ਜਾਂਦੀ ਹੈਗੀ ਹਾਂ, ਅਤੇ ਕਿ ਉਸਦੀ ਬੱਸ ਜਿਹੜੀ ਹੈਗੀ ਸਾਢੇ ਨੌ ਵਜੇ ਤੋਂ ਪਹਿਲਾਂ ਆ ਜਾਂਦੀ ਹੈ, ਫਿਰ ਮੈਂ ਜਲਦੀ ਜਲਦੀ ਘਰੇ ਆ ਜਾਂਦੀ ਹਾਂ। ਥ੍ਰੀ ਮਿੰਟ ਦੇ ਵਿੱਚ ਮੈਂ ਘਰੇ ਆ ਜਾਂਦੀ ਹਾਂ। ਘਰੇ ਆ ਕੇ ਫਿਰ ਮੈਂ ਜਿਹੜੇ ਵੀ ਆਪਣੇ ਕੰਮ ਧੰਦੇ ਹੁੰਦੇ ਨੇ ਉਹਨਾਂ ਨੂੰ ਕਰਦੀ ਹਾਂ, ਕੰਪਲੀਟ ਕਰਦੀ ਹੈਗੀ ਹਾਂ। ਉਹਨਾਂ ਨੂੰ ਮੈਂ ਕੰਪਲੀਟ ਕਰਨ ਤੋਂ ਬਾਅਦ ਵਿੱਚ ਜਿਹੜੇ ਬਾਹਰ ਦੇ ਕੰਮ ਧੰਦੇ ਹੁੰਦੇ ਨੇ ਫਿਰ ਮੈਂ ਉਹ ਕਰਦੀ ਹੈਗੀ ਹਾਂ। ਅਤੇ ਆਪਣੇ ਵਿੱਚ ਇੱਕ ਮੈਂ ਜੋਸ਼ ਭਰਦੀ ਹੁੰਦੀ ਹਾਂ ਸਵੇਰੇ ਸਵੇਰੇ ਕਿ ਹਾਂ ਮੈਂ ਜਿਹੜੇ ਕੰਮ ਹੈਗੇ ਨੇ ਮੈਂ ਜਲਦੀ ਜਲਦੀ ਨਿਬੇੜਨੇ ਨੇ ਅਤੇ ਬਿਲਕੁਲ ਵੀ ਆਲਸ ਨਹੀਂ ਕਰਨਾ ਹੈਗਾ ਮੈਂ ਆਪਣੇ ਆਪ ਦੇ ਵਿੱਚ। ਅਤੇ ਜਿੱਦਣ ਮੈਂ ਆਲਸ ਕਰ ਲੈਂਦੀ ਹੈਗੀ ਨਾ ਤਾਂ ਮੇਰੇ ਕੋਲੋਂ ਕੁਛ ਨਹੀਂ ਹੁੰਦਾ ਹੈਗਾ ਸਾਰਾ ਦਿਨ, ਬਸ ਆਲਸ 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 ਆਲਸ, ਓਨਲੀ ਆਲਸ ਰਹਿੰਦਾ ਹੈ ਨਾ। ਫਿਰ ਮੈਂ ਆਪਣੇ ਵਿੱਚ ਨਾ ਐਨਰਜੀ ਪਤਾ ਕਿਵੇਂ ਭਰਦੀ ਹਾਂ, ਇੱਕ ਲੈਂਦੀ ਹਾਂ ਪਾਣੀ, ਪਾਣੀ ਦੇ ਵਿੱਚ ਥੋੜ੍ਹੀ ਜਿਹੀ ਚਾਹ ਪੱਤੀ ਪਾਉਂਦੀ ਹਾਂ ਅਤੇ ਚਾਹ ਪੱਤੀ ਦੇ ਨਾਲ ਹੀ ਥੋੜ੍ਹਾ ਜਿਹਾ ਦੁੱਧ ਪਾ ਦਿੰਦੀ ਹਾਂ। ਬਸ ਉਸ ਨੂੰ ਪੀ ਕੇ ਉਸ ਤੋਂ ਦਸ ਮਿੰਟ ਬਾਅਦ ਫਿਰ ਮੇਰੇ 'ਚ ਐਨਰਜੀ ਇੰਨੀ ਕੁ ਜ਼ਿਆਦਾ ਫਿਰ ਆ ਜਾਂਦੀ ਕਿ ਬਹੁਤ ਹੀ ਜ਼ਿਆਦਾ, ਅਤੇ ਮੈਂ ਬਹੁਤ ਜ਼ਿਆਦਾ ਲਾਊਡਲੀ ਸਪੀਕਰ 'ਤੇ ਬੋਲਦੀ ਪਈ ਕਿਉਂਕਿ ਅੱਜ ਘਰੇ ਕੋਈ ਨਹੀਂ ਹੈਗਾ। ਮੇਰਾ ਦਿਲ ਕਰਦਾ ਪਿਆ ਹੈ ਕਿ ਕਿਉਂ ਨਾ ਆਪਣੀ ਜਿਹੜੀ ਲਾਈਫ ਆ ਉਹ ਖੁੱਲ੍ਹੀ ਜਿਹੀ ਜੀ ਜਾਏ, ਹੈ ਨਾ। ਵੈਸੇ ਮੈਂ ਮੈਂ ਆਪਣੀ ਲਾਈਫ ਜਿਹੜੀ ਉਹ ਬਿਲਕੁਲ ਟੈਨਸ਼ਨ ਫਰੀ ਜੀਣੀ ਹੈਗੀ ਆ, ਅਤੇ ਬਿਲਕੁਲ ਮੈਨੂੰ ਕੋਈ ਵੀ ਕਿਸੇ ਦੇ ਕੋਈ ਰਿਲੇਟਡ ਕੋਈ ਟੈਨਸ਼ਨ ਨਹੀਂ ਹੈਗੀ ਹੈਗੀ। ਬਸ ਆਪਣੀ ਬੇਟੀ, ਆਪਣੇ ਹਸਬੈਂਡ ਤੋਂ ਇਲਾਵਾ ਮੈਨੂੰ ਹੋਰ ਕਿਸੇ ਸੋਚਣ ਲਈ ਕਿਸੇ ਦਾ ਟਾਈਮ ਨਹੀਂ ਹੈਗਾ। ਅਤੇ ਇਸ ਲਈ ਮੈਂ ਬਸ ਆਪਣੇ ਦਿਨ ਬਾਰੇ ਸੋਚਦੀ ਹੁੰਦੀ ਹਾਂ ਕਿ ਅੱਜ ਕੀ ਕਰਨਾ ਹੈ, ਅੱਜ ਮੇਰੇ ਹਸਬੈਂਡ ਕੀ ਕਰਦੇ ਹੋਣਗੇ ਜਾਂ ਮੈਂ ਕੀ ਕਰਨਾ, ਹੈ ਨਾ।
ਤੇ ਉਹ ਵੀ ਕੰਮ ਧੰਦਾ ਕਰਦੇ ਨੇ, ਹੈ ਨਾ। ਤੇ ਉਹਨਾਂ ਦੇ ਵੱਲ ਸੋਚ ਕੇ ਮੈਂ ਆਪਣੀ ਜਿਹੜੀ ਸੋਚ ਆ ਥੋੜ੍ਹੀ ਜਿਹੀ ਚੇਂਜ ਕੀਤੀ ਹੋਈ ਆ। ਤੇ ਪਹਿਲਾਂ ਮੈਂ ਹੈ ਨਾ ਬੜੀ ਲੜਾਕੂ ਜੀ ਤੇ ਨੂੰਹ ਵੀ ਵੱਜਦੀ ਰਹੀ, ਕੁੜੀ ਵੀ ਵੱਜਦੀ ਰਹੀ ਤੇ ਅੱਗੇ ਵੱਜਦੀ ਰਹੂੰਗੀ, ਹੈ ਨਾ। ਉਹ ਤਾਂ ਚਲੋ ਕੋਈ ਨਾ, ਇਹ ਤਾਂ ਇੰਨੀਆਂ ਕੁ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਆਮ, ਹੈ ਨਾ। ਤੇ ਫਿਰ ਜੀ ਆਪਾਂ ਫਿਰ ਮੈਂ ਆਪਣੇ 'ਚ ਜੋਸ਼ ਇਸ ਤਰ੍ਹਾਂ ਭਰਦੀ ਹੈਗੀ ਹਾਂ। ਤੇ ਬਸ ਸਵੇਰੇ ਮੈਂ ਲੈਂਦੀ ਹੈਗੀ ਹਾਂ ਜੀ ਬਸ ਦੋ ਸਿੰਪਲ ਜਿਹੀਆਂ ਰੋਟੀਆਂ। ਤੇ ਮੈਂ ਵੈਸੇ ਸ਼ੁਰੂ ਤੋਂ ਤਾਂ ਚੁੱਪੜਦੀ ਨਹੀਂ ਸੀ ਹੁੰਦੀ ਰੋਟੀ, ਘਿਓ ਵਾਲੀ ਕਦੀ ਰੋਟੀ ਨਹੀਂ ਸੀ ਖਾਧੀ ਹੈਗੀ ਮੈਂ। ਤੇ ਆਪਣੀ ਲਾਈਫ ਜਿਹੜੀ ਹੈਗੀ ਆ, ਮੈਂ ਬਿਲਕੁਲ ਆਪਣਾ ਰਾਤ ਨੂੰ ਤੁਸੀਂ ਟਾਰਗੇਟ ਲਿਆ ਕਰੋ ਕਿ ਆਪਾਂ ਲਾਈਫ ਦੇ ਵਿੱਚ ਕੀ ਕਰਨਾ ਹੈਗਾ ਆ। ਸਵੇਰੇ ਸੁਬਾਹ ਸੁਬਾਹ ਉੱਠ ਕੇ ਵਾਹਿਗੁਰੂ ਦਾ ਨਾਮ ਲੈ ਕੇ, ਤੇ ਮੈਂ ਇੱਕ ਨਾ ਸਪੀਕਰ ਤੁਹਾਨੂੰ ਦੱਸਿਆ ਸੀ ਕਿ ਮੈਂ ਸਪੀਕਰ ਬਹੁਤ ਵਾਰੀ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ ਆ, ਸ਼ਾਇਦ ਮੇਰੇ ਹੁਣ ਵੀ ਇੱਥੇ ਨੀਅਰ ਪਿਆ ਹੈਗਾ ਹੈ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਲਾਸਟ ਤੇ। ਤੇ ਫਿਰ ਜੀ ਮੈਂ ਹਨਾ ਸਵੇਰੇ ਗੁਰਬਾਣੀ ਸੁਣ ਕੇ, ਗੁਰਬਾਣੀ ਸੁਣਨ ਤੋਂ ਬਾਅਦ ਵਿੱਚ ਇੱਕ ਜਪਜੀ ਸਾਹਿਬ ਜੀ ਦਾ ਜਿਹੜਾ ਪਾਠ ਆ ਉਹ ਮੈਂ ਲੰਮੇ ਪਈ ਕਰ ਲੈਂਦੀ ਹੁੰਦੀ ਹਾਂ। ਤੇ ਚੌਪਾਈ ਸਾਹਿਬ ਜੀ ਦਾ ਪਾਠ, ਜਿਹੜਾ ਵੀ ਪਾਠ ਮੇਰੇ ਮਨ 'ਚ ਆਉਂਦਾ ਹੈ ਮੈਂ ਉਹੀ ਕਰ ਲੈਂਦੀ ਹੁੰਦੀ ਹਾਂ। ਜਿਸ ਤਰ੍ਹਾਂ ਗੁਰੂ ਮੰਤਰ ਸਾਹਿਬ ਦਾ ਹੋ ਗਿਆ, ਮੂਲ ਮੰਤਰ ਸਾਹਿਬ ਹੋ ਗਿਆ, ਹੈ ਨਾ। ਤੇ ਮੈਂ ਇਸ ਤਰ੍ਹਾਂ ਹੀ ਕਰ ਲੈਂਦੀ ਹੁੰਦੀ ਹਾਂ ਮੰਜੇ 'ਤੇ ਪਈ ਪਈ। ਤੇ ਫਿਰ ਮੈਂ ਯਕਦਮ ਉੱਠ ਪੈਂਦੀ ਹੁੰਦੀ, ਮੈਂ ਇੱਦਾਂ ਨਹੀਂ ਕਿ ਹਾਂ ਵੀ ਉੱਠਣਾ ਨਹੀਂ ਹੈਗਾ, ਤੇ ਯਕਦਮ ਉੱਠ ਕੇ ਆਪਣਾ ਬਿਸਤਰਾ ਵਗੈਰਾ ਕਲੀਨ ਕਰਨਾ ਹੈਗਾ ਆ, ਤੇ ਆਪਣੇ ਜਿਹੜੇ ਕੱਪੜੇ ਵਗੈਰਾ ਵਾਸ਼ ਕਰਨ ਵਾਲੇ ਉਹਨਾਂ ਨੂੰ ਸਾਈਡ 'ਤੇ ਰੱਖਣਾ ਹੈਗਾ ਆ, ਤੇ ਆਪਣੇ ਜਿਹੜੇ ਪਾਉਣ ਵਾਲੇ ਵੀਅਰ ਕਰਨ ਵਾਲੇ ਉਹਨਾਂ ਨੂੰ ਮੈਂ ਸਾਈਡ 'ਤੇ ਰੱਖ ਦਿੰਦੀ ਹੁੰਦੀ ਹਾਂ। ਤੇ ਕਦੀ ਵੀ ਮੈਂ ਜਿਹੜੇ ਵਾਸ਼ ਕਰਨ ਵਾਲੇ ਕੱਪੜੇ ਨਾ ਉਹ ਆਪਣੇ ਰੂਮ 'ਚ ਨਹੀਂ ਰੱਖਦੀ ਹੁੰਦੀ, ਕਿਉਂਕਿ ਮੈਨੂੰ ਰੂਮ 'ਚ ਦੇਖ ਕੇ ਨਾ ਉਹਨਾਂ ਨੂੰ ਨੈਗੇਟਿਵਿਟੀ ਆਉਂਦੀ ਆ, ਤੇ ਮੈਂ ਉਹਨਾਂ ਨੂੰ ਨੈਗੇਟਿਵਿਟੀ ਸਾਹਮਣੇ ਰੱਖ ਕੇ ਨੈਗੇਟਿਵਿਟੀ ਨਹੀਂ ਪੈਦਾ ਕਰਦੀ ਹੁੰਦੀ ਆਪਣੇ ਆਪ 'ਚ, ਕਿਉਂਕਿ ਮੈਨੂੰ ਹੁੰਦਾ ਹੈ ਕਿ ਆਲਸ ਨਾ ਆਵੇ, ਮੈਨੂੰ ਕਿਸੇ ਵੀ ਚੀਜ਼ ਤੋਂ ਆਲਸ ਨਾ ਆਵੇ। ਤੇ ਇਸ ਕਰਕੇ ਮੈਂ ਪਹਿਲਾਂ ਬਹੁਤ ਆਲਸੀ ਸੀ, ਬਹੁਤ ਜ਼ਿਆਦਾ ਆਲਸੀ ਸੀ, ਮੈਂ ਵੀ ਤੁਹਾਡੇ ਵਾਂਗੂ ਬਹੁਤ ਜ਼ਿਆਦਾ ਆਲਸੀ ਸੀਗੀ। ਤੇ ਬਟ ਹੁਣ ਜੀ ਫਿਰ ਮੈਂ ਹੌਲੀ ਹੌਲੀ ਆਪਣੇ ਆਪ 'ਚ ਇੰਪਰੂਵਮੈਂਟ ਲਿਆਂਦੀ ਕਿ ਨਹੀਂ, ਆਲਸ ਨਹੀਂ ਕਰਨਾ ਮੈਂ ਕਿਸੇ ਵੀ ਗੱਲ ਦਾ, ਹੈ ਨਾ। ਜਿਸ ਤਰ੍ਹਾਂ ਮੈਂ ਫਸਟ ਟਾਈਮ ਜਿਸ ਤਰ੍ਹਾਂ ਮੈਂ ਸਕੂਲ ਟਾਈਮ ਉੱਠਦੀ ਹੁੰਦੀ ਸੀ ਨਾ, ਉਸ ਤਰ੍ਹਾਂ ਉੱਠਣਾ ਮੈਂ ਸਟਾਰਟ ਕਰ ਦਿੱਤਾ ਆਪਣੀ ਲਾਈਫ ਦੇ ਵਿੱਚ, ਤੇ ਮੈਨੂੰ ਬਹੁਤ ਹੀ ਵਧੀਆ ਲੱਗਦਾ ਆ। ਤੇ ਜਿਨ੍ਹਾਂ ਨੂੰ ਵੀ ਮੇਰੀ ਐਨਰਜੀ ਭਰੀ ਜਿਹੜੀ ਵੀਡੀਓ ਆ, ਹੈ ਨਾ, ਵਧੀਆ ਲੱਗਿਆ ਤੇ ਮੇਰੇ 'ਚ ਐਨਰਜੀ ਕਿਸ ਤਰ੍ਹਾਂ ਆਉਂਦੀ ਆ, ਹੈ ਨਾ, ਤੇ ਇਹ ਜਿਹੜੀਆਂ ਐਕਸਪੀਰੀਅੰਸ ਆ ਤੁਸੀਂ ਵੀ ਕਰਕੇ ਦੇਖਿਓ ਆਪਣੀ ਲਾਈਫ ਦੇ ਵਿੱਚ ਤੇ ਆਪਣੇ ਦਿਨ ਦੇ ਰੂਟੀਨ ਦੇ ਵਿੱਚ, ਕਿ ਸੁਬਾਹ ਸੁਬਾਹ ਜਦੋਂ ਆਪਾਂ ਹਨੇਰੇ ਹਨੇਰੇ ਉੱਠਦੇ ਹਾਂ ਨਾ, ਤੇ ਪਾਠ ਕਰਨ ਤੋਂ ਬਾਅਦ ਵਿੱਚ ਕਦੇ ਵੀ ਸੋਇਆ ਨਾ ਕਰੋ, ਕਿਉਂਕਿ ਤੁਸੀਂ ਚਾਰ ਸਾਢੇ ਚਾਰ ਵਜੇ ਉੱਠ ਜਾਇਆ ਕਰੋ, ਬਾਅਦ ਵਿੱਚ ਕਦੇ ਵੀ ਹੈ ਨਾ ਬਿਸਤਰੇ 'ਚ ਨਾ ਬੈਠਿਆ ਕਰੋ। ਜਦੋਂ ਆਪਾਂ ਦੁਬਾਰਾ ਬਿਸਤਰੇ 'ਚ ਬੈਠ ਜਾਂਦੇ ਹਾਂ ਨਾ, ਉਹਦੇ ਨਾਲ ਆਪਣੀ ਜਿਹੜੀ ਐਨਰਜੀ ਉਹ ਬਿਲਕੁਲ ਲੋਅ ਹੋ ਜਾਂਦੀ ਹੈਗੀ ਹੈ। ਤੇ ਕਦੇ ਵੀ ਬਿਸਤਰੇ ਵਿੱਚ ਬੈਠ ਕੇ ਚਾਹ ਨਾ ਪੀਆ ਕਰੋ। ਤੇ ਜੇ ਤੁਸੀਂ ਚਾਹ ਰੋਟੀ ਕੁਝ ਵੀ ਖਾਣਾ ਪੀਣਾ ਹੈ ਤੇ ਆਪਣੇ ਓਨਲੀ ਜਿਹੜਾ ਮੰਜਾ ਬਿਸਤਰਾ ਹੁੰਦਾ ਜਾਂ ਚੇਅਰ, ਕੁਰਸੀ, ਟੇਬਲ, ਜਿਸ 'ਤੇ ਵੀ ਤੁਸੀਂ ਬੈਠ ਕੇ ਸਵੇਰ ਦਾ ਬ੍ਰੇਕਫਾਸਟ ਕਰਦੇ ਆ, ਰੋਟੀ ਪਾਣੀ ਕਰਦੇ ਆ ਜਾਂ ਲੰਚ ਜਾਂ ਡਿਨਰ ਕੁਛ ਵੀ ਕਰਦੇ ਹੈਗੇ, ਤੇ ਕਦੇ ਵੀ ਬਿਸਤਰੇ ਵਿੱਚ ਬੈਠ ਕੇ ਨਾ ਕਰਿਆ ਕਰੋ। ਤੇ ਕਿਉਂਕਿ ਉਸ ਦੇ ਨਾਲ ਆਪਣੀ ਜਿਹੜੀ ਐਨਰਜੀ ਲੈਵਲ ਆ ਉਹ ਘੱਟ ਜਾਂਦਾ ਹੈਗਾ ਆ, ਕਿਉਂਕਿ ਆਪਾਂ ਨੂੰ ਆਲਸ ਹੀ ਬਿਸਤਰੇ ਤੋਂ ਪੈਂਦਾ ਹੈਗਾ। ਫਿਰ ਆਪਣਾ ਦਿਲ ਕਰਦਾ ਹੈਗਾ ਕਿ ਆਪਾਂ ਰੋਟੀ ਖਾ ਕੇ ਉੱਠੀਏ ਨਾ, ਬਸ ਉੱਥੇ ਹੀ ਡਿੱਗ ਜਾਈਏ। ਤੇ ਮੈਨੂੰ ਇਹ ਆਲਸ ਪਹਿਲਾਂ ਬਹੁਤ ਜ਼ਿਆਦਾ ਸੀਗਾ, ਹੁਣ ਨਹੀਂ ਹੈਗਾ। ਤੇ ਹੈ ਨਾ, ਤੇ ਲਾ ਲਓ ਜਿਸ ਤਰ੍ਹਾਂ ਕਿ ਤੁਸੀਂ ਕੁਝ ਵੀ ਖਾਂਦੇ ਪੀਂਦੇ ਆ ਤੇ ਆਪਣੇ ਬਿਸਤਰੇ ਦੇ ਵਿੱਚ ਨਾ ਖਾਇਆ ਪੀਆ ਕਰੋ, ਤੇ ਬਿਸਤਰੇ ਤੋਂ ਬਾਹਰ ਕੁਛ ਵੀ ਖਾ ਪੀ ਸਕਦੇ ਆ ਤੁਸੀਂ। ਤੇ ਲਾ ਲਓ ਹੈ ਨਾ, ਜੇ ਤੁਸੀਂ ਆਪਣੇ ਆਪ 'ਚ ਸਵੇਰੇ ਸਵੇਰੇ ਪਾਠ ਕਰੋਗੇ ਹੈ ਨਾ, ਪਾਠ ਦੇ ਨਾਲ ਤੁਹਾਡੇ ਮਨ 'ਚ ਇੰਨੀ ਐਨਰਜੀ ਆ ਜੂਗੀ ਕਿ ਤੁਸੀਂ ਸੋਚ ਨਹੀਂ ਸਕਦੇ ਹੈਗੇ। ਤੇ ਬਟ ਉਸ ਨੂੰ ਵੀ ਪੋਜ਼ੀਟਿਵ ਕਰਨਾ ਹੈਗਾ, ਇਸ ਤਰ੍ਹਾਂ ਨਹੀਂ ਕਿ ਉੱਤੋਂ ਉੱਤੋਂ ਮਨੇ ਕਰਨਾ ਹੈਗਾ ਪਾਠ। ਜੇ ਪਾਠ ਤੁਸੀਂ ਕਰਨਾ ਹੀ ਹੈਗਾ ਆ ਤੇ ਆਪਣੇ ਅੰਦਰਲੋਂ, ਆਪਣੇ ਦਿਲ ਧੁਰੋਂ ਪਾਠ ਕਰੋ ਤੇ ਦੇਖਿਓ ਤੁਹਾਡੇ 'ਚ ਇੰਨੀ ਕੁ ਐਨਰਜੀ ਆਊਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਤੇ ਜੇ ਲਾ ਲਓ ਤੁਹਾਨੂੰ ਥੋੜ੍ਹੀ ਜਿਹੀ ਐਨਰਜੀ ਫੀਲ ਹੁੰਦੀ ਆ ਹੈ ਨਾ, ਬਾਰਾਂ ਇੱਕ ਵਜੇ ਤੱਕ ਤਾਂ ਆਲਰੇਡੀ ਭੈਣਾਂ ਦੇ ਸਾਰਿਆਂ ਦੇ ਕੰਮ ਨਿਬੜ ਜਾਂਦੇ ਹੈਗੇ ਨੇ, ਤੇ ਫਿਰ ਆਪਾਂ ਲਾ ਲਓ ਸ਼ਾਮ ਦੀ ਜਿਹੜੇ ਕੰਮ ਆ ਉਹ ਰੂਟੀਨ ਜਿਹੜੀ ਸਟਾਰਟ ਕਰ ਦਿੰਦੇ ਹੈਗੇ। ਸਾਰਾ ਦਿਨ ਕੰਮ ਧੰਦੇ ਤਾਂ ਆਪਣੇ ਨਿਬੜਦੇ ਨਹੀਂ ਹੈਗੇ। ਲਾ ਲਓ ਆਪਾਂ ਘੰਟਾ ਕੁ ਵੀ ਫ੍ਰੀ ਬੈਠ ਲੈਂਦੇ ਹਾਂ ਤੇ ਆਪਾਂ ਨੂੰ ਲੱਗਦਾ ਹੈਗਾ ਕਿ ਹਾਂ ਸ਼ਾਇਦ ਆਪਾਂ ਬਹੁਤ ਬੋਰ ਹੋ ਗਏ ਹਾਂ। ਮੈਨੂੰ ਵੀ ਅੱਜ ਇਸ ਤਰ੍ਹਾਂ ਲੱਗਿਆ, ਮੈਂ ਇੱਕ ਘੰਟਾ ਹੀ ਬੈਠ ਗਈ ਤੇ ਮੈਨੂੰ ਲੱਗਿਆ ਕਿ ਮੈਂ ਬਹੁਤ ਜ਼ਿਆਦਾ ਬੋਰ ਹੋ ਗਈ, ਹਾਏ ਮੇਰੇ ਕਿ ਮੇਰੇ ਕੋਲੇ ਨਹੀਂ ਕੋਈ ਹੈਗਾ, ਇਸ ਤਰ੍ਹਾਂ ਦਾ ਕੋਈ ਸੋਚਦੀ ਸੀ ਮੈਂ, ਦਿਮਾਗ ਦੇ ਵਿੱਚ ਆ ਗਿਆ। ਮੈਂ ਆਪਣੇ ਹਸਬੈਂਡ ਨੂੰ ਵੀ ਦੋ ਵਾਰੀ ਕਾਲ ਕਰ ਲਈ ਹੈਗੀ ਆ, ਤੇ ਮੈਂ ਅੱਗੇ ਇੱਕ ਵਾਰੀ ਕਾਲ ਕਰਦੀ ਹੁੰਦੀ ਹਾਂ, ਅੱਜ ਮੈਂ ਦੋ ਵਾਰੀ ਕਾਲ ਕਰ ਲਈ ਉਹਨਾਂ ਨੂੰ ਵੀ, ਤੇ ਕਿਉਂਕਿ ਅੱਜ ਉਹ ਵੀ ਸੰਡੇ ਦਾ ਕਰਕੇ ਜਲਦੀ ਫ੍ਰੀ ਹੋ ਗਏ ਸੀਗੇ ਤਾਂ ਕਰਕੇ। ਤੇ ਫਿਰ ਜੀ ਆਪਾਂ ਹੈ ਨਾ, ਤੇ ਫਿਰ ਮੈਂ ਵੀ ਰੈਡੀ ਸ਼ੈਡੀ ਹੋ ਗਈ, ਰੈਡੀ ਸ਼ੈਡੀ ਹੋ ਕੇ ਆਪਾਂ ਕੱਪੜੇ ਵਗੈਰਾ ਜਿਹੜੇ ਹੈਗੇ ਸੀ ਆਪਣੇ ਤੈਅ ਲਗਾਉਣ ਵਾਲੇ ਸੀਗੇ, ਉਹਨਾਂ ਨੂੰ ਵੀ ਤਾਰ ਤੋਂ ਲਾਹ ਕੇ ਲਿਆਂਦਾ, ਕੋਠੇ ਤੋਂ ਲਾਹ ਕੇ ਲਿਆਂਦਾ। ਤੇ ਫਿਰ ਆਪਾਂ ਥੋੜ੍ਹੀ ਇੱਕ ਚਾਹ ਦਾ ਕੱਪ ਬਣਾ ਕੇ ਪੀਤਾ ਤੇ ਉਹਦੇ ਨਾਲ ਐਨਰਜੀ ਆਪਣੇ 'ਚ ਹੋਰ ਆ ਗਈ, ਤੇ ਫਿਰ ਆਪਾਂ ਸ਼ੁਰੂ ਕਰ ਦਿੱਤੀ ਤੁਹਾਡੇ ਨਾਲ ਵੀਡੀਓ। ਆਪਾਂ ਕਿਹਾ ਕਿ ਕਿਉਂ ਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ ਕਿ ਆਪਾਂ ਦੁਬਾਰਾ ਐਨਰਜੀ ਆਪਣੇ ਆਪ 'ਚ ਕਿਵੇਂ ਭਰ ਸਕਦੇ ਹੈਗੇ ਆ। ਤੇ ਫਿਰ ਜੇ ਆਪਾਂ ਰੈਡੀ ਸ਼ੈਡੀ ਹੋਏ, ਰੈਡੀ ਸ਼ੈਡੀ ਹੋ ਕੇ ਤੇ ਫਿਰ ਤੁਹਾਡੇ ਰੂਬਰੂ ਬੈਠੇ ਹੈਗੇ ਆ। ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਮੇਰੇ ਕੋਲੇ ਕੋਈ ਮਾਈਕ ਵਗੈਰਾ ਨਹੀਂ ਹੈਗਾ, ਮੈਂ ਕੋਈ ਮਾਈਕ ਤੇ ਵੀਡੀਓ ਜਿਹੜੀ ਹੈਗੀ ਨਹੀਂ ਸ਼ੂਟ ਕਰਦੀ ਹੈਗੀ।